Talwandi sabo Khabar ਦੇ YouTube ਅਤੇ Facebook page ਤੇ ਤੁਹਾਡਾ ਸਵਾਗਤ ਹੈ। ਅੱਜ ਖਬਰ ਤੁਹਾਡੇ ਲਈ ਲੈ ਕੇ ਆਏ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ, ਜਿੱਥੇ ਸਿੱਖ ਕੌਮ ਦੇ ਮਹਾਨ ਅਤੇ ਸਤਿਕਾਰਤ ਸ਼ਹੀਦ ਭਾਈ ਮਤੀ ਦਾਸ ਜੀ ਅਤੇ ਸ਼ਹੀਦ ਭਾਈ ਦਿਆਲਾ ਜੀ ਦੇ ਵੰਸ਼ ਤਖਤ ਸ੍ਰੀ ਦਮਦਮਾ ਸਾਹਿਬ ਪੁੱਜੇ, ਜਿੱਥੇ ਉਹਨਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ ਅਤੇ ਪੰਥਕ ਵਿਚਾਰਾਂ ਕੀਤੀਆਂ। ਇਸ ਮੌਕੇ ਇੱਕ ਪੁਸਤਕ ਵੀ ਰਿਲੀਜ਼ ਕੀਤੀ ਗਈ। ਹੋਰ ਖਬਰਾਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰੋ।
ਕੀ ਨਾਂ ਹੈ ਜੀ ਸਰ ਆਪਦਾ?
ਭਾਈ ਮਨਜੀਤ ਸਿੰਘ, ਅੰਸ਼ ਵੰਸ਼। ਠੀਕ।
ਕੀ ਕਹਿਣਾ ਚਾਹੁੰਦੇ ਹੋ ਕਿਤਾਬ ਇਹ ਜਿਹੜੀ ਤੁਸੀਂ?
ਹਾਂ, ਜੋ ਕਿਤਾਬ ਅੱਜ ਰਿਲੀਜ਼ ਕੀਤੀ ਗਈ ਹੈ ਭਾਈ ਮਤੀ ਦਾਸ ਸਤੀਦਾਸ ਦੇ ਪਰਿਵਾਰ ਦੇ ਉਸ ਸ਼ਹੀਦੀ ਦੇ ਸੰਬੰਧ ਵਿੱਚ ਔਰ ਭਾਈ ਦਿਆਲਾ ਜੀ ਦੀ ਸ਼ਹੀਦੀ ਦੇ ਸੰਬੰਧ ਵਿੱਚ। ਦਾਸ ਭਾਈ ਮੂਲਾ ਜੀ, ਭਾਈ ਬੱਲੂ ਜੀ, ਮਾਈ ਦਾਸ ਔਰ ਮਾਈ ਦਾਸ ਤੋਂ ਬਾਅਦ ਉਹਨਾਂ ਦੇ 12 ਪੁੱਤਰ ਹੋਏ। 12 ਪੁੱਤਰਾਂ ਵਿੱਚੋਂ ਭਾਈ ਜੇਠਾ ਜੀ, ਭਾਈ ਮਨੀ ਸਿੰਘ, ਭਾਈ ਦਿਆਲਾ ਜੀ। ਇਹ ਗੁਰੂ ਹਰਰਾਏ ਪਾਤਸ਼ਾਹ ਦੇ ਕੋਲ ਮਾਈ ਦਾਸ ਜੀ ਆਪ ਸੇਵਾ ਵਿੱਚ ਲੈ ਕੇ ਗਏ। ਅਸੀਂ ਉਸੇ ਪਰਿਵਾਰ ਨਾਲ ਰੂਬਰੂ ਹੂਬਹੂ ਤੁਰੇ ਆਉਂਦੇ ਹਾਂ ਔਰ ਇਹੀ ਜੋ ਪਰਿਵਾਰ ਕਾਫੀ ਦੇਰ ਤੱਕ ਸਾਹਮਣੇ ਨਹੀਂ ਆ ਸਕਿਆ, ਉਹਦੇ ਬਾਅਦ ਸਾਨੂੰ ਅੱਜ ਉਹ ਪ੍ਰਿੰਸੀਪਲ ਸੁਖਬੀਰ ਸਿੰਘ ਦੀ ਲਿਖਤ ਮਿਲੀ। ਇਹਦੇ ਬਾਅਦ ਅਸੀਂ ਇਹਦੇ ਲਿਖਿਆ, ਇਹ ਹੋਰ ਪਰਿਵਾਰ ਜੰਮੂ ਸਖਿਆੜਾ ਮੁਹੱਲਾ ਵਿੱਚ ਰਹਿੰਦੇ ਨੇ ਤੇ ਅਸੀਂ ਉਸੇ ਪਰਿਵਾਰ ਨਾਲ ਸਖਿਆੜਾ ਮੁਹੱਲਾ ਜੰਮੂ ਵਿੱਚ ਸੀ ਤੇ ਉਹ ਹੁਕਮਨਾਮੇ ਵਗੈਰਾ ਜੋ ਵੀ ਸਾਨੂੰ ਕਾਗਜ਼ ਇਕੱਠੇ ਕਰਨ ਵਿੱਚ ਥੋੜ੍ਹਾ ਸਮਾਂ ਲੱਗਿਆ ਕਰਕੇ ਸਾਡਾ ਭਾਈ ਮਤੀ ਦਾਸ ਪਰਿਵਾਰ ਨਾਲ ਤਾਲਮੇਲ ਬਣਿਆ। ਫਿਰ ਅਸੀਂ ਜਦੋਂ ਸਾਰਾ ਸਾਨੂੰ ਕਾਗਜ਼ ਮਿਲ ਗਏ ਤੇ ਅਸੀਂ ਆਪਣੇ ਜ਼ਰੀਏ ਤਰੀਕੇ ਜਥੇਦਾਰ ਸਾਹਿਬ ਤੱਕ ਆਪਣੀ ਬਾਤ ਪਹੁੰਚਾਈ ਔਰ ਉਸ ਬਾਤ ਦਾ ਅੱਜ ਸਾਨੂੰ ਇਹ ਸਾਹਮਣੇ ਆਇਆ, ਉਹ ਬੁੱਕ ਛਪ ਕੇ ਤਿਆਰ ਹੋ ਕੇ ਪਰਿਵਾਰਾਂ ਦਾ ਇਤਿਹਾਸ ਤੇ ਉਹ ਸ਼ਹੀਦਾਂ ਦਾ ਇਤਿਹਾਸ ਜੋ ਸਾਹਮਣੇ ਆਇਆ ਤੇ ਅਸੀਂ ਅੱਜ ਉਹ ਕਿਤਾਬ ਰਿਲੀਜ਼ ਕੀਤੀ ਗਈ ਹੈ। ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਵੀ ਕਰਦੇ ਹਾਂ ਔਰ ਉਹ ਜੋ ਸ਼ਹੀਦੀ ਦੀ ਪ੍ਰੇਰਨਾ ਹੈ, ਉਹ ਸਾਰਿਆਂ ਨੂੰ ਲੈਣੀ ਚਾਹੀਦੀ ਹੈ। ਉਹ ਇਹ ਜੋ ਕਿਤਾਬ ਰਿਲੀਜ਼ ਕੀਤੀ ਗਈ ਹੈ, ਚਾਂਦਨੀ ਚੌਕ ਦੇ ਸ਼ਹੀਦ, ਔਰ ਇਸ ਚਾਂਦਨੀ ਚੌਕ ਦੇ ਸ਼ਹੀਦ ਵਿੱਚ ਉਹ ਤਿੰਨ ਸ਼ਹੀਦ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੋਂ ਇੱਕ ਦਿਨ ਪਹਿਲਾਂ ਸ਼ਹੀਦੀ ਹੁੰਦੀ ਹੈ 10 ਨਵੰਬਰ 1675 ਨੂੰ, ਇਹ ਉਹੀ ਸ਼ਹੀਦ ਨੇ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਇਹ ਉਸੇ ਸ਼ਹੀਦੀ ਭਾਈ ਦਿਆਲਾ ਜੀ ਦੇ ਅਸੀਂ 10ਵੀਂ ਅੰਸ਼ ਵੰਸ਼ ਮੌਜੂਦ ਹਾਂ।
ਹਾਂਜੀ ਸਰ, ਕੀ ਨਾਂ ਹੈ ਆਪਦਾ ਜੀ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਰਨਜੀਤ ਸਿੰਘ, ਪਰਿਵਾਰ ਭਾਈ ਮਤੀ ਦਾਸ, ਵੰਸ਼ਜ ਬਾਬਾ ਪਰਾਗਾ ਜੀ। ਵਾਹਿਗੁਰੂ ਜੀ, ਇਹ ਇੱਕ ਪੁਸਤਕ ਜੋ ਇਸ ਕੁੱਲ ਦਾ ਜੋ ਇਤਿਹਾਸ ਹੈ, ਇਸ ਸੰਭਾਲਣ ਦੇ ਵਾਸਤੇ ਜੋ ਲਿਖੀ ਗਈ ਹੈ, ਜਿਸ ਨੂੰ ਲਿਖਣ ਦਾ ਆਦੇਸ਼ ਜੋ ਹੈ ਜਥੇਦਾਰ ਹਰਪ੍ਰੀਤ ਸਿੰਘ ਜੀ ਵੱਲੋਂ ਕੀਤਾ ਗਿਆ ਸੀ ਕਿ ਇਹ ਜੋ ਸਾਰਾ ਇਸ ਕੁੱਲ ਦਾ ਇਤਿਹਾਸ ਹੈ, ਭਾਈ ਮਤੀ ਦਾਸ ਜੀ ਕੁੱਲ ਦਾ ਇਤਿਹਾਸ ਹੈ, ਉਸ ਨੂੰ ਕਲਮਬੱਧ ਕੀਤਾ ਜਾਏ, ਤਾਂ ਜੋ ਇਹ ਜੋ ਸੇਵਾ ਹੈ ਫਿਰ ਡਾਕਟਰ ਗੁਰਿੰਦਰਪਾਲ ਸਿੰਘ ਜੋਸ਼ਨ ਜੀ ਦੁਆਰਾ ਕੀਤੀ ਗਈ ਹੈ। ਇਹ ਜੋ ਸਾਰਾ ਇਤਿਹਾਸ ਹੈ, ਇਸ ਪੁਸਤਕ ਦੇ ਅੰਦਰ ਚਾਂਦਨੀ ਚੌਕ ਦਾ 348 ਸਾਲ ਪਹਿਲਾਂ ਉਸ ਧਰਤੀ ਤੇ ਜੋ ਵਰਤਾਰਾ ਹੋਇਆ ਸੀ, ਉਸ ਵਰਤਾਰੇ ਦੇ ਵਿੱਚ ਸਾਰਾ ਵਰਤਾਰਾ ਜੋ ਹੈ ਕਲਮਬੱਧ ਕੀਤਾ ਗਿਆ ਹੈ। ਕਿਸ ਤਰ੍ਹਾਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਤੋਂ ਦਿੱਲੀ ਦੀ ਧਰਤੀ ਵੱਲ ਨੂੰ ਆਏ ਨੇ ਔਰ ਕਿਸ ਤਰ੍ਹਾਂ ਦਿੱਲੀ ਸ਼ਹਾਦਤਾਂ ਹੋਈਆਂ, ਹਕੂਮਤ ਨਾਲ ਕੀ ਗੱਲਬਾਤ ਹੋਈ ਔਰ ਸਰੀਰਾਂ ਦੀ ਕਿੱਦਾਂ ਸੰਭਾਲ ਹੋਈ। ਔਰ ਇਸ ਦੇ ਨਾਲ ਹੀ ਜੋ ਭਾਈ ਮਤੀ ਦਾਸ ਜੀ ਦੀ ਜੋ ਕੁੱਲ ਹੈ, ਉਸ ਦਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਔਰ ਦਸਵੀਂ ਪਾਤਸ਼ਾਹੀ ਔਰ ਦਸਵੀਂ ਪਾਤਸ਼ਾਹੀ ਤੋਂ ਬਾਅਦ ਮਿਸਲ ਕਾਲ, ਮਹਾਰਾਜਾ ਰਣਜੀਤ ਸਿੰਘ ਦਾ ਕਾਲ, ਅੰਗਰੇਜ਼ ਰਾਜ ਔਰ ਮੌਜੂਦਾ ਸਮੇਂ 'ਚ ਜੋ ਉਹਨਾਂ ਦੀਆਂ ਨਿਸ਼ਾਨੀਆਂ ਜੋ ਪਰਿਵਾਰ ਦੇ ਕੋਲ ਮੌਜੂਦ ਨੇ, ਉਹ ਸਾਰਾ ਕਲਮਬੱਧ ਕੀਤਾ ਗਿਆ ਹੈ। ਸੋ ਇਹ ਪੰਥ ਨੂੰ ਇਹ ਬਹੁਤ ਵੱਡੀ ਸੇਵਾ ਜੋ ਹੈ ਇਹ ਕੀਤੀ ਗਈ ਹੈ, ਜੋ ਜਥੇਦਾਰ ਸਾਹਿਬ ਦੇ ਆਦੇਸ਼ ਤੇ ਔਰ ਭਾਈ ਸਾਹਿਬ ਜੀ ਦਾਸ ਨੇ ਵੀ ਕੁਝ ਚੈਪਟਰ ਲਿਖੇ ਨੇ ਔਰ ਇਸ 'ਚ ਹੀ ਸਾਡੇ ਭਾਈ ਸਾਹਿਬ ਜਿਹੜੇ ਬਜ਼ੁਰਗ ਨੇ ਸਾਡੇ ਨਾਲ, ਭਾਈ ਸਾਹਿਬ ਭਾਈ ਇਹ ਜਿਹੜੇ ਦਿਆਲਾ ਜੀ ਦੇ ਜਿਹੜੇ ਪਰਿਵਾਰ ਦੇ ਵਿੱਚੋਂ ਅੱਗੇ ਨੇ, ਉਹਨਾਂ ਦੀ ਬੱਸ ਚੋਂ ਨੇ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿਤਾਬ ਬਾਰੇ, ਇਤਿਹਾਸ?
ਵਾਹਿਗੁਰੂ ਜੀ, ਸੰਗਤ ਨੂੰ ਦਾਸ ਬਸ ਇਹੀ ਮੈਸੇਜ ਕਰਨਾ ਚਾਹੇਗਾ, ਪਹਿਲਾਂ ਤੇ ਅਸੀਂ ਸੰਗਤ ਦੇ ਚਰਨਾਂ ਦੀ ਧੂੜ ਆ। ਜੋ ਸਾਡਾ ਇਤਿਹਾਸ ਹੈ, ਬਹੁਤ ਆਖਿਆ ਜਾਂਦਾ, ਅਕਸਰ ਇਹ ਗੱਲ ਆਖੀ ਜਾਂਦੀ ਹੈ ਕਿ ਸਿੱਖਾਂ ਨੇ ਇਤਿਹਾਸ ਨੂੰ ਬਣਾਇਆ ਤਾਂ ਬਹੁਤ, ਪਰ ਸੰਭਾਲਿਆ ਨਹੀਂ ਗਿਆ। ਸੋ ਸਾਡਾ ਇੱਕ ਛੋਟਾ ਜਿਹਾ ਕਦਮ ਹੈ ਜੋ ਜਥੇਦਾਰ ਸਾਹਿਬ ਦੀ ਅਗਵਾਈ ਦੇ ਹੇਠ ਜੋ ਇਹ ਉਹਨਾਂ ਦੇ ਜੋ ਆਦੇਸ਼ ਤੋਂ ਲਿਆ ਗਿਆ, ਜੋ ਅਸੀਂ ਇਸ ਇਤਿਹਾਸ ਨੂੰ ਜੋ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਨੂੰ ਸੰਗਤ ਨੂੰ ਇਹ ਮੈਸੇਜ ਹੈ ਕਿ ਸਾਨੂੰ ਆਪਣਾ ਇਤਿਹਾਸ ਸੰਭਾਲਣਾ ਚਾਹੀਦਾ ਹੈ, ਤਾਂ ਕਿ ਜੋ ਅਸੀਂ ਇਤਿਹਾਸ ਤੋਂ ਸੇਧ ਲੈ ਕੇ ਆਪਣਾ ਜਿਹੜਾ ਹੈ ਇਤਿਹਾਸ ਨੂੰ, ਆਪਣੀ ਸਿੱਖੀ ਨੂੰ ਉੱਚਾ ਕਰੀਏ ਔਰ ਆਪਣੇ ਜੀਵਨ ਨੂੰ ਸਫਲ ਬਣਾਈਏ, ਸੁਖੀ ਬਣਾਈਏ।